ਹਾਂਜੀ, ਸਤਿ ਸ਼੍ਰੀ ਅਕਾਲ students, I Sonia Arora welcome you all. I hope ਕਿ ਤੁਸੀਂ ਸਭ ਬਿਲਕੁਲ ਠੀਕ ਠਾਕ ਹੋ। ਅੱਜ ਦਾ ਜਿਹੜਾ ਸੈਸ਼ਨ ਹੈ, ਉਸ ਦਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਕੀ ਹੈ, ਸਭ ਤੋਂ ਵੱਧ ਪੁੱਛਿਆ ਜਾਣ ਵਾਲਾ ਕੁਐਸਚਨ ਜਿਹੜਾ ਕੀ ਹੈ ਕਿ Constable ਦੇ ਐਗਜ਼ਾਮ ਲਈ ਬਈ ਕਿਹੜੇ-ਕਿਹੜੇ ਟੌਪਿਕ ਅਸੀਂ ਟੋਪ ਟੌਪਿਕ ਨੇ ਜਿਨ੍ਹਾਂ ਨੂੰ ਅਸੀਂ ਰੱਟ ਲਈਏ ਤਾਂ ਕਿ ਪੇਪਰ 'ਚ ਉਹਨਾਂ 'ਚੋਂ ਕੁਐਸਚਨ ਆ ਹੀ ਜਾਣ, ਕਿਉਂਕਿ ਆਪਾਂ ਸਿੱਖਦੇ ਹਾਂ English grammar ਪੰਜਾਬੀ ਗ੍ਰਾਮਰ ਦੀ ਤਰ੍ਹਾਂ ਔਰ ਪੜ੍ਹਦੇ ਹਾਂ ਉਹੀ ਜਿਹੜਾ ਪੰਜਾਬ ਦੇ ਐਗਜ਼ਾਮਸ ਲਈ ਮੋਸਟ ਇੰਪੋਰਟੈਂਟ ਹੈ। ਸੋ ਅੱਜ ਦੇ ਇਸ ਸੈਸ਼ਨ 'ਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਸਭ ਤੋਂ ਵੱਧ ਕੁਐਸਚਨ ਇਹੀ ਪੁੱਛਿਆ ਜਾ ਰਿਹਾ ਬੱਚਿਆਂ ਦਾ, ਚਾਹੇ WhatsApp ਤੇ ਮੈਸੇਜ ਆ ਜਾਂਦਾ, ਚਾਹੇ ਕਾਲ ਤੇ ਮੈਸੇਜ ਆਉਂਦਾ, ਵੀ ਕਿਹੜੇ-ਕਿਹੜੇ ਟੌਪਿਕ ਨੂੰ ਅਸੀਂ ਹੋਲਡ ਬਣਾਈਏ। ਮੈਂ ਜਿੰਨੇ ਵੀ ਬੈਠ ਕੇ ਸਾਰੀ ਸ਼ਿਫਟਸ ਦੇ ਪੇਪਰ ਪਿਛਲੇ ਦੇਖੇ ਨੇ, 2024 ਦੇ ਕਹਿ ਲਓ, ਉਸ ਤੋਂ ਪਹਿਲਾਂ ਦੇ, ਉਸ ਦਾ ਕਨਕਲੂਜਨ ਕਰਕੇ ਮੈਂ ਆਪਣਾ ਹੋਮਵਰਕ ਡਨ ਕਰ ਲਿਆ। ਮੇਰੇ ਕੋਲ ਸਾਰਾ ਇੱਥੇ ਨੋਟ ਡਾਊਨ ਕੀਤਾ ਪਿਆ ਵੀ ਕਿਹੜੇ ਕਿਹੜੇ ਟੌਪਿਕ ਅਸੀਂ ਕਰਨੇ ਹੀ ਕਰਨੇ ਹੈ, ਸੋ that ਕਿ 10 ਚੋਂ ਐਟਲੀਸਟ 9 ਨੰਬਰ ਤਾਂ ਸਾਡੇ ਪੱਕੇ ਹੋ ਹੀ ਜਾਣ। ਠੀਕ ਹੈ, ਤਾਂ ਚਲੋ ਡਿਸਕਸ ਕਰਦੇ ਹਾਂ। ਡਿਸਕਸ ਕਰਨ ਤੋਂ ਪਹਿਲਾਂ ਇੱਕ ਚੀਜ਼ ਸਮਝੀਏ ਕਿ ਲੱਗਦਾ ਹੈ ਕਿ Constable ਪੇਪਰ 'ਚ English ਛੱਡ ਕੇ ਤੁਸੀਂ ਪੇਪਰ 'ਚ ਕੰਪੀਟੀਸ਼ਨ ਜਿੱਤ ਸਕਦੇ ਹੋ? ਭਾਈ ਰਿਵਿਊਜ਼ ਪੜ੍ਹ ਲਓ ਇਹਨਾਂ ਬੱਚਿਆਂ ਦੇ। ਇਹ ਏਦਾਂ ਦੇ ਸਟੂਡੈਂਟ ਹੋਣਗੇ ਜਿਨ੍ਹਾਂ ਦਾ English ਦਾ ਐਗਜ਼ਾਮ ਰੁਕ ਰਿਹਾ ਸੀ, ਪਤਾ ਨਹੀਂ ਕਿੰਨੇ ਸਾਲਾਂ ਤੋਂ, ਕਿੰਨੇ ਟਾਈਮ ਤੋਂ ਰੁਕ ਰਿਹਾ ਸੀ। ਔਰ English 'ਚ ਜੇ ਆਪਾਂ ਸੋਚੀਏ ਵੀ 10 'ਚ ਜਿਹੜਾ ਬੱਚਾ 8-9 ਨੰਬਰ ਲੈ ਰਿਹਾ ਹੈ, ਉਹ ਤਾਂ ਆਬਵੀਅਸਲੀ ਦੂਜਿਆਂ ਨਾਲੋਂ ਅੱਗੇ ਜਾਏਗਾ ਹੀ ਜਾਏਗਾ ਨਾ। 8 ਤੋਂ 9 ਨੰਬਰ, ਪੰਜਾਬ ਜੀਕੇ ਸਾਰਾ ਪੰਜਾਬ ਪੜ੍ਹ ਰਿਹਾ, ਕਰੰਟ ਅਫੇਅਰ ਸਾਰਾ ਪੰਜਾਬ ਪੜ੍ਹ ਰਿਹਾ, ਮੈਥ ਸਾਰੇ ਬੱਚੇ ਕਰ ਰਹੇ, ਪੰਜਾਬੀ ਕੰਪਿਊਟਰ ਸਾਰੇ ਬੱਚੇ ਕਰ ਰਹੇ। ਕਿਹੜਾ ਸਬਜੈਕਟ ਫਰਕ ਪਾਊਗਾ? ਸਿਰਫ ਔਰ ਸਿਰਫ English ਪਾਊਗਾ। ਜੇ English ਚੋਂ 10 ਚੋਂ 7, 8, 9 ਨੰਬਰ ਲੈ ਗਏ ਤਾਂ ਤੁਸੀਂ ਅੱਗੇ ਰਹੋਗੇ, ਨਹੀਂ ਤਾਂ ਆਪਣੇ ਆਪ ਨੂੰ ਬਾਹਰ ਸਮਝੋ ਰੇਸ ਚੋਂ। ਮੈਂ ਬਹੁਤ ਬਲੰਟ ਬੋਲ ਰਹੀ ਹਾਂ, ਬਹੁਤ ਕਲੀਅਰ ਬੋਲ ਰਹੀ ਹਾਂ, ਕਿਉਂਕਿ ਐਕਸਪੀਰੀਅੰਸ ਹੈ। ਹੁਣ ਜੇ ਮੈਂ ਕਹਾਂ ਮੈਂ 11 ਸਾਲ ਹੋ ਗਏ ਮੈਨੂੰ ਟੀਚ ਕਰਦੇ ਨੂੰ ਪੰਜਾਬ ਦੇ ਐਗਜ਼ਾਮਸ ਲਈ, ਤਾਂ ਬਈ ਕੁਛ ਤਾਂ ਨਿਚੋੜ ਕੱਢਿਆ ਹੀ ਹੋਊਗਾ ਉਸ ਚੀਜ਼ ਦਾ ਕਿ ਬੱਚੇ ਇੱਕ ਪੇਪਰ ਖਰਾਬ ਕਰ ਲੈਂਦੇ ਆ, ਦੋ ਪੇਪਰ ਖਰਾਬ ਕਰ ਲੈਂਦੇ ਆ, ਫਿਰ ਲੱਗਦਾ ਵੀ ਨਹੀਂ, English ਨੂੰ ਹੱਥ ਪਾਉਣਾ ਹੀ ਪਊਗਾ। ਤਾਂ ਇਹ ਇੱਦਾਂ ਦੇ ਸਟੂਡੈਂਟਸ ਨੇ ਵੀ ਲੱਗਦਾ ਵੀ English ਕਰਕੇ ਹੀ ਸਿਲੈਕਸ਼ਨ, ਦੇਖੋ ਕਿੰਨੇ ਕਿੰਨੇ ਪੇਪਰਾਂ 'ਚ ਸਿਲੈਕਸ਼ਨ ਹੋ ਸਕਦੀ ਹੈ। ਇਹ ਕੁਝ ਕੁ ਰਿਵਿਊਜ਼ ਨੇ, ਬਹੁਤ ਜ਼ਿਆਦਾ ਨਹੀਂ ਹੈ, ਬਹੁਤ ਥੋੜੇ ਜਿਹੇ ਹੈ, ਦੋ ਚਾਰ ਹੀ ਹੈ। ਆਪਣਾ ਟੈਲੀਗ੍ਰਾਮ ਗਰੁੱਪ ਜੁਆਇਨ ਕਰੋ, English with Sonia Arora. ਉੱਥੇ ਇਦਾਂ ਦੇ ਹਜ਼ਾਰਾਂ ਰਿਵਿਊਜ਼ ਮਿਲ ਜਾਣਗੇ ਬੱਚਿਆਂ ਦੇ ਵੀ ਜਿਹੜੇ ਕਹਿੰਦੇ ਵੀ English ਨੂੰ ਛੱਡਿਆ ਹੋਇਆ ਸੀ, English ਕਰਦੇ ਨਹੀਂ, English ਤੋਂ ਡਰ ਲੱਗਦਾ ਹੈ, ਪੇਪਰ ਹੀ ਮੇਰਾ ਇਸ ਕਰਕੇ ਰੁਕਦਾ ਹੈ, ਮੈਂ ਹਾਰ ਮੰਨ ਗਿਆ ਕਿਉਂਕਿ ਮੇਰੇ ਤਾਂ ਪੱਲੇ ਨਹੀਂ ਪੈਂਦੀ, ਮੈਂ ਇੱਥੋਂ ਵੀ ਕਰ ਲਈ, ਮੈਂ ਉੱਥੋਂ ਵੀ ਕਰ ਲਈ, ਮੈਂ ਨਹੀਂ ਵੀ ਕੀਤੀ, ਮੈਂ ਛੱਡ ਵੀ ਰੱਖੀ ਸੀ। ਤਾਂ ਬਈ ਇੱਕ ਚੀਜ਼ ਸਮਝ ਲਓ ਵੀ ਹੁਣ ਆਪਾਂ English ਤੇ ਹੀ ਕਾਬੂ ਪਾਣਾ ਹੈ। ਤਾਂ ਅੱਜ ਦੀ ਕਲਾਸ, ਅੱਜ ਦੇ ਸੈਸ਼ਨ 'ਚ ਆਪਾਂ ਡਿਸਕਸ ਕਰਦੇ ਹਾਂ ਟੌਪਿਕਸ। ਸਭ ਤੋਂ ਟੌਪ ਤੇ ਮੈਂ ਜਿਹੜਾ ਰੱਖਾਂ, ਅਗਰ ਮੈਂ 2024 ਦਾ ਪੇਪਰ ਚੱਕਣ ਦੀ ਕੋਸ਼ਿਸ਼ ਕਰਾਂ ਤਾਂ ਸਭ ਤੋਂ ਟੌਪ ਤੇ ਜਿਹੜਾ ਮੈਂ ਟੋਪ ਨੋਚ ਕਹਿੰਦੇ ਨਾ, ਟੋਪ ਨੋਚ, ਤਾਂ ਟੋਪ ਨੋਚ ਜਿਹੜਾ ਟੌਪਿਕ ਹੋਊਗਾ ਭਈ ਜਿਹੜਾ ਸਾਰਿਆਂ ਦੇ ਹੱਥ ਖੜੇ ਕਰਾ ਦਿੰਦਾ ਹੈ, ਪਤਾ ਨਹੀਂ ਕਿੱਥੋਂ ਆ ਜਾਂਦੀਆਂ, ਕੀ ਆ ਜਾਂਦੀਆਂ, ਪਤਾ ਨਹੀਂ ਕਿੱਦਾਂ ਦੇ ਕੁਐਸਚਨ ਪੁੱਛ ਲੈਂਦੇ ਆ ਬਈ, ਫੱਟੇ ਚਕਾਤੇ ਇਹਨਾਂ ਨੇ। Constable ਦਾ 2024 ਵਾਲੀ ਸ਼ਿਫਟ ਚੱਕ ਲਿਓ, ਹਰ ਇੱਕ ਪੇਪਰ 'ਚ ਫਰੇਜ਼ਲ ਵਰਬਸ। ਹੁਣ ਇਹ ਨਾ ਸਮਝਿਓ ਵੀ Constable ਹੈ ਜੀ, ਵੀ Constable ਤਾਂ ਹਲਕਾ ਫੁਲਕਾ ਹੀ ਆਊਗਾ, ਉੱਤੋਂ ਉੱਤੋਂ ਪੜ੍ਹ ਲੈਂਦੇ ਆ, ਕੁਛ ਬਣ ਨਾ ਨਾ, ਬਿਲਕੁਲ ਨਹੀਂ। PSB ਦਾ, PSSB ਦਾ, Excise ਦਾ ਪੇਪਰ ਦੇਣ ਬੈਠ ਜਾਓ, Senior Assistant ਦੇ ਲਓ, Labour Inspector ਦੇ ਲਓ, Constable ਦਾ ਦੇ ਲਓ, ਸਭ ਇੱਕੋ ਇੱਕੇ, ਸਭ ਦਾ ਲੈਵਲ ਸੇਮ, ਕੋਈ ਫਰਕ ਨਹੀਂ। ਦੋ ਕਦਮ ਅੱਗੇ ਸੀ Constable ਦੇ ਪੇਪਰ 'ਚ, ਪਰ ਆਪਾਂ ਕਰ ਲਾਂਗੇ ਕਾਬੂ। ਤੇ ਇੰਨਾ ਸਮਝ ਲਓ ਵੀ Constable ਦੀ ਕਿੰਨੀਆਂ ਸ਼ਿਫਟਸ ਹੋਈਆਂ ਸੀ, ਅਰਾਊਂਡ ਮੇਰੇ ਕੋਲ ਮੈਨੂੰ ਲੱਗਦਾ 57 ਪਤਾ ਨਹੀਂ ਸ਼ਿਫਟਸ ਹੋਈਆਂ ਸੀ ਜਾਂ 60 ਦੇ ਨੇੜੇ। ਤਾਂ ਉਹਨਾਂ ਚੋਂ ਵੋਕੈਬ ਜਿੰਨੇ ਵਰਡਸ ਆਏ ਸੀ, ਹਰ ਇੱਕ ਸ਼ਿਫਟ ਦੇ ਵਰਡ ਲਗਾ ਲਓ, ਮੇਰੇ ਹੱਥ ਚੋਂ, ਬੱਚਿਆਂ ਦੇ ਹੱਥ ਚੋਂ ਆਲਮੋਸਟ ਵਰਡ ਨਿਕਲੇ ਹੋਏ ਸੀ। ਕੋਈ ਦੋ ਵਰਡ ਸੀ ਜਿਹੜੇ ਮੇਰੇ ਹੱਥ ਚੋਂ ਨਹੀਂ ਨਿਕਲੇ ਹੋਏ ਸੀ। ਤਾਂ ਆਪਾਂ ਪ੍ਰੋਮਿਸ ਕਰਦੇ ਵੀ ਹਾਂ, ਹੋ ਜਾਊਗਾ ਯਾਰ, ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈ। ਉਸ ਤੋਂ ਬਾਅਦ ਆ ਜਾਓ ਬਈ, ਫਰੇਜ਼ਲ ਵਰਬ ਲਿਖਤਾ ਮੈਂ। ਹੁਣ ਮੈਂ ਇੱਥੇ ਗ੍ਰਾਮਰ ਦੇ ਟੌਪਿਕਸ ਦੀ ਗੱਲ ਕਰਾਂ, ਕਿਹੜੇ ਕਿਹੜੇ ਟੌਪਿਕਸ ਵਿੱਚੋਂ ਵੱਧ ਤੋਂ ਵੱਧ ਕੁਐਸਚਨ ਪੁੱਛੇ ਜਾਂਦੇ। ਜਿਹੜਾ ਮੈਂ ਇੱਥੇ ਮੋਸਟ ਇੰਪੋਰਟੈਂਟ ਟੌਪਿਕ ਪਾ ਰੱਖਿਆ ਹੈ ਭਾਈ, ਉਹ ਕੱਲਾ ਟੈਂਸਸ ਨਹੀਂ ਹੋ ਸਕਦਾ। ਟੈਂਸਸ ਦਾ ਅੱਗੇ ਪ੍ਰੋ ਵਰਜਨ, ਕਿਹੜਾ pro version? That is conditional sentences. ਇਹਦੇ ਚੋਂ ਭਰ ਭਰ ਕੇ ਕੁਐਸਚਨ ਆਉਂਦੇ ਹੀ ਆਉਂਦੇ ਆ ਹਰ ਇੱਕ ਪੇਪਰ 'ਚ, ਨਾਟ ਇਵਨ Constable, ਹਰ ਇੱਕ ਪੇਪਰ 'ਚ ਆਉਂਦੇ ਆਉਂਦੇ ਆ। ਇਹਦੇ ਘੱਟ, ਇਹਦੇ ਵੱਧ, ਇਹ ਇਸੇ ਦਾ ਪ੍ਰੋ ਵਰਜਨ ਹੈ। ਕਹਿੰਦੇ ਨਾ ਅਲਟਰਾ ਪ੍ਰੋ ਵਰਜਨ, ਇੱਥੋਂ ਕੁਐਸਚਨ ਬਣਦੇ ਆ। ਆਹ ਕਰ ਲਿਓ ਬਈ ਚੰਗੀ ਤਰ੍ਹਾਂ, ਠੀਕ ਹੈ। ਟੈਂਸਸ ਹੋ ਗਏ, ਕੰਡੀਸ਼ਨਲ ਸੈਂਟੈਂਸਸ ਹੋ ਗਏ। ਉਸ ਤੋਂ ਬਾਅਦ ਜਿਹੜਾ ਟੌਪਿਕ ਆਪਣੇ ਕੋਲੋਂ ਪੁੱਛਿਆ ਜਾਂਦਾ ਹੈ, ਉਹ ਟੌਪਿਕ ਹੈ ਸਾਡਾ Subject verb aggrement. ਬਈ ਕਿਉਂਕਿ Subject verb aggrement, ਠੀਕ ਹੈ, ਇਹ ਟੌਪਿਕ ਐਦਾਂ ਦਾ ਟੌਪਿਕ ਹੈ ਕਿਉਂਕਿ ਇਹਦੇ ਅੰਡਰ ਹੀ ਬਈ, ਇਹਦੇ ਅੰਡਰ ਜਦੋਂ Noun ਦੇ, ਪ੍ਰੋਨਾਊਨ ਦੇ, ਇਹਦੇ ਅੰਡਰ ਹੀ ਕਨਸੈਪਟਸ ਆ ਜਾਂਦੇ ਵਾਧੂ ਸਾਰੇ, ਆਰਟੀਕਲ ਦੇ, ਪ੍ਰੈਪੋਜੀਸ਼ਨ ਦੇ, ਵਰਬ ਦੇ, ਇਹਦੇ ਅੰਡਰ ਹੀ ਇੰਨੇ ਕੁ ਟੌਪਿਕ ਆ ਜਾਂਦੇ, ਇਹਦੇ ਅੰਦਰ ਹੀ ਇਹਨਾਂ ਸਾਰਿਆਂ ਦੇ ਕਨਸੈਪਟ ਮਿਲਾ ਕੇ ਕੁਐਸਚਨ ਪੁੱਛ ਲੈਂਦੇ ਆ ਵੀ ਕਿਸੇ ਨਾ ਕਿਸੇ ਪੇਪਰ 'ਚ ਇਹਦੇ ਕੁਐਸਚਨ 100% ਮਿਲਦੇ ਹੀ ਮਿਲਦੇ ਆ। 10 ਪੇਪਰ ਚੱਕ ਲਓ, 10 ਚੋਂ 8 9 ਚ ਇਹ ਵਾਲੇ ਕੁਐਸਚਨ, ਇਹਨਾਂ ਚੋਂ ਕੁਐਸਚਨ ਪੁੱਛੇ ਹੀ ਜਾਣਗੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਚੱਲਦੇ ਹਾਂ ਬਈ, ਜੇ ਅਸੀਂ ਗੱਲ ਕਰੀਏ ਪ੍ਰੈਪੋਜੀਸ਼ਨ, ਕਰ ਲਿਓ ਬਈ ਭਰ ਭਰ ਕੇ। ਪ੍ਰੈਪੋਜੀਸ਼ਨ ਤਾਂ ਬਈ ਪੁੱਛਦੇ ਪੁੱਛਦੇ ਮਿੱਤਰ ਪਿਆਰੋ ਵਾਧੂ ਸਾਰੇ ਕਰਨੀਆਂ ਪੈਂਦੀਆਂ, ਪ੍ਰੈਪੋਜੀਸ਼ਨ ਸਮਝਣ ਦੀ ਵੀ ਜ਼ਰੂਰਤ ਹੁੰਦੀ ਹੈ, ਠੀਕ ਹੈ। ਪ੍ਰੈਪੋਜੀਸ਼ਨ ਦੇ ਨਾਲ ਨਾਲ ਇਹ ਤੁਸੀਂ ਚੱਲੋਗੇ ਅੱਗੇ, ਸਾਡਾ ਹੈ ਜੀ ਅੱਗੇ ਆ ਗਿਆ ਮੇਰੇ ਕੋਲ ਕੰਜੰਕਸ਼ਨ ਦਾ ਟੌਪਿਕ। ਕੰਜੰਕਸ਼ਨ ਦੇ ਟੌਪਿਕ ਵਿੱਚੋਂ ਵੀ ਕੁਐਸਚਨ ਪੁੱਛੇ ਜਾਂਦੇ ਹੈ। ਫਿਰ ਆ ਗਿਆ ਜੀ ਸਾਡਾ ਐਡਜੈਕਟਿਵ। ਐਡਜੈਕਟਿਵ ਦੇ ਕੁਐਸਚਨ 100% ਸਾਰੇ ਪੇਪਰਾਂ 'ਚ। ਔਰ ਅੱਜ ਕੱਲ੍ਹ ਐਡਜੈਕਟਿਵ ਦਾ ਕੁਐਸਚਨ ਪਤਾ ਕਿਵੇਂ ਪੁੱਛਦੇ ਆ? ਇੱਕ ਕੁਐਸਚਨ ਦੇ ਨਾਲ ਇਸ ਟੌਪਿਕ ਦੇ ਚਾਰ ਕਨਸੈਪਟ ਪੁੱਛ ਲੈਣਗੇ, ਚਾਰ ਰੂਲ ਪਤਾ ਹੋਣੇ ਚਾਹੀਦੇ ਤੁਹਾਨੂੰ, ਫਿਰ ਕੁਐਸਚਨ ਸੋਲਵ ਹੁੰਦਾ ਹੈ। ਬਟ ਇੰਨਾ ਸਿਰਾ ਇੰਟਰਸਟਿੰਗ ਮਜ਼ੇ ਵਾਲਾ ਟੌਪਿਕ ਹੈ, ਜਦੋਂ ਮੈਂ ਪੜ੍ਹਾਉਂਦੀ ਮੈਨੂੰ ਖੁਦ ਨੂੰ ਬਹੁਤ ਐਨਰਜੀ ਆਉਂਦੀ ਹੈ ਪੜ੍ਹਾ ਕੇ, ਸਮਝ ਹੀ ਬਹੁਤ ਆਉਂਦਾ ਹੈ, ਮਤਲਬ ਬੱਚੇ ਵੀ ਇਹਨੂੰ ਬਹੁਤ ਪਸੰਦ ਕਰਦੇ ਹੈ, ਠੀਕ ਹੈ। ਉਸ ਤੋਂ ਬਾਅਦ ਆ ਜਾਓ ਤੁਸੀਂ, ਚਲਦੇ ਹਾਂ ਆਪਾਂ ਅਗਲਾ ਪਾਰਟਸ ਆਫ ਸਪੀਚ। ਮੈਂ ਇੱਥੇ ਲਿਖ ਰਹੀ ਹਾਂ ਵੀ parts of speech. Parts of speech ਦਾ ਕੀ ਜੱਬ ਹੋ ਗਿਆ? ਆਪਣੇ ਜਿਹੜੇ ਪੇਪਰਾਂ 'ਚ ਨਾ ਟ੍ਰਾਂਸਲੇਸ਼ਨ ਦੇ ਕੁਐਸਚਨ ਸੀਗੇ ਇੱਕ, ਮੈਂ ਤੁਹਾਨੂੰ ਦਿਖਾਵਾਂ, ਮਤਲਬ ਤੇਜ਼ੀ ਨਾਲ, ਕਾਹਲੀ ਨਾਲ ਪੁੱਛ ਲੈਂਦੇ, ਇਹਦਾ ਅੰਗਰੇਜ਼ੀ ਅਨੁਵਾਦ ਕਰੋ। ਅੰਗਰੇਜ਼ੀ ਅਨੁਵਾਦ ਲਈ ਤੁਹਾਨੂੰ ਵੋਕੈਬ ਤਾਂ ਕਰਨੀ ਪਊਗੀ, ਵੋਕੈਬ 'ਚ ਮਤਲਬ ਸਿਨੋਨਿਮ ਐਂਟੋਨਿਮ ਤਾਂ ਕਰਨੇ ਹੀ ਪੈਣਗੇ, ਉਹ ਤਾਂ ਪਤਾ ਹੀ ਪਤਾ ਹੈ, ਕਰਨੇ ਹੀ ਪੈਣਗੇ, ਤਾਂ ਹੀ ਤੁਹਾਡੀ ਟ੍ਰਾਂਸਲੇਸ਼ਨ ਸੋਲਵ ਹੋਊਗੀ, ਰਾਈਟ? ਪਰ ਇੱਕ ਚੀਜ਼ ਸਮਝੋ, ਪਾਰਟਸ ਆਫ ਸਪੀਚ ਦੇ ਬਿਹਾਫ ਤੇ ਜੇ ਉਹਨੇ ਲਿਖਤਾ ਕਾਹਲੀ ਨਾਲ, ਆਪਾਂ ਕਹਿੰਦੇ ਇੰਸਟੈਂਟਲੀ, ਇੱਕ ਵਰਡ ਦੇਣਗੇ ਇੰਸਟੈਂਟ, ਐਵੇਂ ਦਾ ਆਇਆ ਸੀ ਇੱਕ, ਮੈਂ ਦੇਖਿਆ ਸੀਗਾ, ਸਲਾਈਡ ਲਾਣਾ ਭੁੱਲ ਗਈ ਮੈਂ। ਇੱਕ ਆਇਆ ਸੀ ਅੰਗਰੇਜ਼ੀ ਅਨੁਵਾਦ ਕਰੋ, ਮਤਲਬ ਕਾਹਲੀ ਨਾਲ, ਤੇਜ਼ੀ ਨਾਲ ਜਾਂ ਕੁਝ ਵੀ ਇੱਕਦਮ। ਉੱਥੇ ਵਰਡ ਦੇ ਦਾਂਗੇ ਇੰਸਟੈਂਟ ਜਾਂ ਇੰਸਟੈਂਟਲੀ, ਇੰਸਟੈਂਸ। ਫਿਰ ਜਦ ਨੂੰ ਕਹਾਂਗੇ ਵੀ ਹੁਣ ਇੱਥੇ ਵਰਡ ਤਾਂ ਸੇਮ ਦਿੱਤੇ ਹੈ, ਹੁਣ ਮੈਂ ਲਾਵਾਂ ਕਿਹੜਾ? ਹੁਣ ਅਸੀਂ ਸਮਝਣਾ ਪਊਗਾ ਪਾਰਟ ਆਫ ਸਪੀਚ ਨੂੰ ਵੀ ਅਗਲੇ ਨੇ Noun ਨਾਮ ਬਾਰੇ ਪੁੱਛਿਆ ਤਾਂ English ਚ ਨਾਮ ਲੱਭਣਾ ਪਊਗਾ ਉਹਦਾ। ਉੱਥੇ ਅਗਰ ਐਡਜੈਕਟਿਵ ਪੁੱਛਿਆ, ਵਿਸ਼ੇਸ਼ਣ ਪੁੱਛਿਆ, ਤਾਂ ਫਿਰ ਆਪਾਂ ਲਿਖਤਾ ਉਹਨੇ ਖੁਸ਼ੀ, ਖੁਸ਼ੀ, ਖੁਸ਼ੀ ਕਹਿੰਦਾ ਮਤਲਬ ਹੈਪੀਨੈਸ। ਉੱਥੇ ਤੁਹਾਨੂੰ ਹੈਪੀਨੈਸ ਵੀ ਦੇਤਾ ਤੇ ਹੈਪੀ ਵਰਡ ਵੀ ਦੇਤਾ। ਖੁਸ਼ ਦਾ ਮਤਲਬ ਹੈਪੀ ਹੁੰਦਾ ਹੈ, ਖੁਸ਼ੀ ਦਾ ਮਤਲਬ ਹੈਪੀਨੈਸ ਹੁੰਦਾ ਹੈ, ਤਾਂ ਸਾਨੂੰ ਲੱਭਣਾ ਪਊਗਾ। ਸੋ ਪਾਰਟਸ ਆਫ ਸਪੀਚ ਸਮਝੋ ਵੀ ਇਹ ਵਾਲਾ ਵਰਡ ਜ਼ਿਆਦਾਤਰ ਪਤਾ ਕਿੰਨੇ ਕੁਐਸਚਨ ਆਉਂਦੇ? Noun, ਐਡਜੈਕਟਿਵ, ਐਡਵਰਬ, ਬਸ ਆਹ ਤਿੰਨੋਂ ਹੀ ਜੱਬ ਨੂੰ ਪਾਉਂਦੇ ਆ। ਜ਼ਿਆਦਾਤਰ ਇਹ ਤਿੰਨੋਂ ਹੀ ਜੱਬ ਨੂੰ ਪਾਉਂਦੇ ਆ। ਕਿਤੇ ਨਾ ਕਿਤੇ ਇੱਕ ਅੱਧਾ ਕੰਜੰਕਸ਼ਨ ਜਾਂ ਐਡਵਰਬ ਦਾ ਪੁੱਛ ਲੈਂਦੇ ਆ। ਐਡਵਰਬ ਤਾਂ ਹੁੰਦਾ ਹੀ, ਸੌਰੀ, ਠੀਕ ਹੈ, ਐਡਵਰਬ ਤਾਂ ਹੋਏਗਾ ਹੀ ਹੋਏਗਾ। ਹੁਣ ਸਮਝ ਆ ਗਿਆ? ਚਲੋ, ਹੁਣ ਉਸ ਤੋਂ ਬਾਅਦ ਹੈ ਆਪਣੇ ਕੋਲ ਜੀ ਅਗਲਾ, ਤੁਸੀਂ ਮੰਨ ਕੇ ਚੱਲੋ ਟਰਾਂਸਲੇਸ਼ਨ। ਟਰਾਂਸਲੇਸ਼ਨ ਕਰਨ ਵਾਸਤੇ, ਠੀਕ ਹੈ, ਵੋਕੈਬ ਪੜ੍ਹਨੀ ਪਊਗੀ। ਉਸ ਤੋਂ ਬਾਅਦ ਤੁਹਾਡੇ ਪੇਪਰਾਂ 'ਚ ਪੁੱਛਿਆ ਸੀ ਉਹਨਾਂ ਨੇ PQRS ਰੀਅਰੇਂਜਮੈਂਟ, ਸਹੀ ਲਾਈਨਾਂ ਸੈੱਟ ਕਰਕੇ ਲਿਖੋ। ਇੰਨੀ ਗੱਲ ਸਮਝ ਲਓ, ਜੇ ਇਹਨੂੰ ਸੋਲਵ ਕਰਨਾ ਨਾ, ਜੋੜੀਆਂ ਬਣਾਉਣੀਆਂ ਸਿੱਖ ਲਓ। ਜੋੜੀਆਂ ਕਹਿੰਦੇ ਰੱਬ ਵੱਲੋਂ ਜੋੜੀਆਂ ਬਣ ਕੇ ਆਉਂਦੀਆਂ, ਆਪਾਂ ਨਹੀਂ ਬਣਾਉਂਦੇ। ਰੱਬ ਬਣਾਵੇ ਜੋੜੀਆਂ ਤਾਂ ਬਣਦੀਆਂ, ਪਰ ਇੱਥੇ ਜੋੜੀਆਂ ਆਪਾਂ ਬਣਾਉਣੀਆਂ। ਕਿਹੜੀ ਲਾਈਨ ਦੂਜੀ ਨਾਲ ਕਨੈਕਟ ਹੋ ਰਹੀ ਹੈ। ਜਦੋਂ ਪੇਅਰ ਬਣ ਗਿਆ ਨਾ ਇੱਕ ਤਾਂ ਲਾਈਨ ਦਾ ਦੂਜੀ ਨਾਲ, ਤਾਂ ਆਨਸਰ ਆਪਸ਼ਨ ਦੇ ਕੇ ਆਟੋਮੈਟਿਕਲੀ ਮਿੰਟ ਚ ਆ ਜਾਂਦਾ ਹੈ। ਸਟੂਡੈਂਟ ਕਹਿੰਦੇ ਟਾਈਮ ਵੇਸਟ ਕਰੀ ਜਾਂਦੇ ਆ। ਭਾਈ, ਜੇ ਤੁਹਾਡੀ ਗ੍ਰਾਮਰ ਦੇ ਕਨਸੈਪਟਸ ਪਲੱਸ ਵੋਕੈਬ ਅੱਛੀ ਤਰ੍ਹਾਂ ਦੋ ਸੈਕਸ਼ਨ ਹੀ ਚੰਗੀ ਤਰ੍ਹਾਂ ਕਰ ਲਓ 30 ਦਿਨਾਂ ਵਾਸਤੇ 2 ਘੰਟੇ, ਤਾਂ ਬਈ ਆਹ ਤਾਂ ਹੱਸ ਹੱਸ ਕੇ ਸੋਲਵ ਹੁੰਦੇ ਆ। ਤੇ ਜਿਹੜਾ ਤੁਹਾਨੂੰ ਕੰਪਰੀਹੈਂਸ਼ਨ ਆਉਂਦਾ ਹੈ, ਕੰਪਰੀਹੈਂਸ਼ਨ ਨਾ ਭਾਵੇਂ 50 ਪ੍ਰੈਕਟਿਸ ਕਰ ਲਓ ਬੈਠ ਕੇ। ਹੁਣੇ ਮੈਂ ਤੁਹਾਨੂੰ ਪ੍ਰੈਕਟਿਸ ਕਰਵਾ ਦਿੰਦੀ ਹਾਂ ਕੰਪਰੀਹੈਂਸ਼ਨ ਕਲਾਸ 'ਚ। ਪੇਪਰ 'ਚ ਸੇਮ ਥੋੜੀ ਨਾ ਆਊਗਾ, ਪੇਪਰ 'ਚ ਪੈਰਾ ਸੇਮ ਥੋੜੀ ਨਾ ਆਊਗਾ। ਇੱਕ ਪੈਰੇ 'ਚ ਉਹਨੇ ਸਟਾਰਟਿੰਗ ਦੀ ਲਾਈਨ 'ਚ ਕੋਈ ਔਖੇ ਵਰਡ ਦੇ ਦਿੱਤੇ ਦੋ ਤਿੰਨ, ਮੀਨਿੰਗ ਇਹਨਾਂ ਸਮਝ ਆਇਆ ਵੀ ਕਈ ਕੀ ਜਾਂਦੇ ਬਈ ਆਨਸਰ ਕਿਵੇਂ ਲੱਭ ਲਾਂਗੇ। ਤਾਂ ਉਹਦੇ ਲਈ ਕੀ ਕਰਨਾ ਪਊਗਾ? ਉਹਦੇ ਲਈ ਤੁਹਾਡੀ ਵੋਕੈਬ ਅੱਛੀ ਹੋਣੀ ਚਾਹੀਦੀ ਹੈ, ਕਿਉਂਕਿ ਕੰਪਰੀਹੈਂਸ਼ਨ 'ਚ ਇੱਕ ਦੋ ਨੰਬਰ ਤਾਂ ਸਿਨੋਨਿਮ ਐਂਟੋਨਿਮ ਦੀ ਚਲੇ ਜਾਂਦੇ ਹੈ। ਤਿੰਨ ਜਾਂ ਚਾਰ ਨੰਬਰ ਦੇ ਪੁੱਛਦੇ ਆ, ਇੱਕ ਜਾਂ ਦੋ ਸਿਨੋਨਿਮ ਐਂਟੋਨਿਮ ਨਿਕਲ ਜਾਂਦੇ ਆ। ਬਾਕੀ ਕੁਐਸਚਨ ਸਾਨੂੰ ਜੇ ਸਮਝ ਆਉਣ ਲੱਗ ਪੈਂਦਾ, ਮੀਨਿੰਗ ਸਮਝ ਆਉਂਦਾ, ਤਾਂ ਆਪਣੇ ਕੁਐਸਚਨ ਈਜ਼ੀਲੀ ਸੋਲਵ ਹੋ ਜਾਂਦੇ, ਦਿੱਕਤ ਹੀ ਨਹੀਂ ਆਉਂਦੀ ਕੰਪਰੀਹੈਂਸ਼ਨ ਦੀ। ਸਮਝ ਲਿਓ? ਹੁਣ ਇੱਥੋਂ ਤੱਕ ਗੱਲ ਸਮਝ ਆਈ? ਇੰਨੀ ਗੱਲ ਸਮਝ ਲਓ, ਤੁਹਾਡੀ ਰੂਟਸ, ਤੁਹਾਡੀਆਂ ਜੜ੍ਹਾਂ ਕਿੱਥੇ ਹੈ? ਤੁਹਾਡੀ ਗ੍ਰਾਮਰ ਅਤੇ ਵੋਕੈਬ ਦੇ। ਤੇ ਜਿਹੜੀ ਟ੍ਰਾਂਸਲੇਸ਼ਨ ਆਉਂਦੀ ਹੈ ਸਭ ਤੋਂ ਜ਼ਿਆਦਾ ਆ ਇੱਥੋਂ ਪੁੱਛਦੇ ਆ, ਇੱਥੋਂ ਤੇ ਇੱਥੋਂ ਪੁੱਛਦੇ ਆ ਟ੍ਰਾਂਸਲੇਸ਼ਨ ਜਿਹੜੀ ਕੰਫਿਊਜ਼ ਹੁੰਦੀ ਹੈ, ਜਾਂ ਪਾਰਟਸ ਆਫ ਸਪੀਚ ਤੋਂ ਪੁੱਛਦੇ ਆ। ਦਾਵਾ ਕਰਦੇ English ਫੁੱਲ ਮਾਰਕਸ ਦਾ, ਮੈਂ 10 ਚੋਂ 9 ਦਾ ਪ੍ਰੋਮਿਸ ਕਰੂੰ, 10 ਦਾ ਨਹੀਂ ਕਦੀ ਵੀ ਕਰੂੰ, 10 ਚੋਂ 9 ਦਾ ਜ਼ਰੂਰ ਕਰੂੰ, ਬਟ ਤੁਹਾਨੂੰ ਵੀ ਮਿਹਨਤ ਕਰਨੀ ਪਊ। ਇੱਥੇ ਦਿਨ ਰਾਤ ਮਿਹਨਤ ਕਰਦੇ ਆ ਤਾਂ ਜਾ ਕੇ ਲੱਗਦਾ ਵੀ ਚੀਜ਼ਾਂ ਪੇਪਰ 'ਚ ਆਉਂਦੀਆਂ, ਪਰ ਆਪਾਂ ਪੜ੍ਹਦੇ ਉਹੀ ਆ ਜਿਹੜਾ ਪੰਜਾਬ ਦੇ ਪੇਪਰਾਂ 'ਚ ਆਊਗਾ ਹੀ ਆਊਗਾ। ਵੋਕੈਬ ਵੀ ਇਹ ਨਹੀਂ ਵੀ ਐਸਐਸਸੀ ਵਿੱਚ ਟਾਰਗੇਟ ਕਰੀਏ ਨੇ, ਵਿੱਚ ਬੈਂਕਿੰਗ ਵਾਲੇ ਪੜ੍ਹਾਈ ਜਾਂਦੇ ਵਰਡਸ ਸਾਰਾ, ਫਿਰ ਤਾਂ ਉਲਝਾ ਦਾਂਗੇ ਆਪਾਂ, ਫਿਰ ਤਾਂ ਪਰਾਈ ਤਾਂ ਫੈਲਾ ਦਾਂਗੇ।
ਠੀਕ ਹੈ? ਤੇ ਇੱਕ ਗੱਲ ਸਮਝ ਲਓ ਵੀ English ਦਾ ਜਿਹੜਾ ਮੈਂ ਜਿੰਨਾ ਰਿਵਿਊ ਕੀਤਾ ਸੀ, ਹਾਲਾਂਕਿ ਦੂਜੇ ਟੌਪਿਕ ਕਰਨੇ ਹੈ, ਇਹ ਨਹੀਂ ਹੈ ਕਿ ਆਪਾਂ ਮੋਡਲਸ ਨੂੰ ਛੱਡ ਦਾਂਗੇ, ਕਿਉਂਕਿ ਮੋਡਲਸ ਬੇਸਡ ਟਰਾਂਸਲੇਸ਼ਨ ਆ ਜਾਂਦੀ ਹੈ। ਮੈਂ ਇਸ ਸੈਸ਼ਨ 'ਚ ਦੱਸਿਆ ਟੋਪ ਟੌਪਿਕ ਵੀ ਜਿਹੜੇ ਸਾਨੂੰ ਖਾਣੇ ਹੀ ਪੈਣਗੇ। ਆਰਟੀਕਲਸ ਲਿਖਤੇ ਮੈਂ, ਆਰਟੀਕਲ ਕਿੱਥੇ ਲਿਖਿਆ? ਆਰਟੀਕਲ ਨਹੀਂ, ਅੱਡ ਤੋਂ ਆਰਟੀਕਲ ਵੀ ਲਿਖ ਲਓ ਬਈ, ਪਤਾ ਚੱਲੇ ਆਰਟੀਕਲ ਛੱਡਤਾ, ਮੈਮ ਨੇ ਕਿਹਾ ਸੀ ਹਲਕਾ ਟੌਪਿਕ ਹੈ। ਹੁਣ ਪਲੀਜ਼ ਇਹ ਨਾ ਸਮਝਿਓ ਵੀ ਆਹ ਵਾਲੇ ਟੌਪਿਕ ਚੋਂ ਹੀ ਸਾਰਾ 100% ਆਊਗਾ। ਇਹਨਾਂ 'ਚ ਐਕਟਿਵ ਪੈਸਿਵ ਵੀ ਐਡ ਕਰ ਲਓ ਭਾਈ, ਬਹੁਤ ਸੌਖਾ ਸਿਰੇ ਦਾ ਟੌਪਿਕ। ਨਰੇਸ਼ਨ ਵੀ ਸਮਝ ਲਓ, ਨਰੇਸ਼ਨ ਦੇ ਵੀ ਕਨਸੈਪਟ ਪਤਾ ਹੋਣੇ ਚਾਹੀਦੇ, ਪੁੱਛ ਲੈਣ। ਮੈਂ ਤੁਹਾਨੂੰ ਹੌਟ ਮਤਲਬ ਅੱਗ ਟੌਪਿਕ ਦੱਸਿਆ, ਪਲੀਜ਼। ਟੀਚਰ ਨੇ ਦੱਸੇ ਸੀ ਆਹ ਵਾਲੇ ਐਕਟਿਵ ਪੈਸਿਵ ਦਾ ਕੁਐਸਚਨ ਆ ਗਿਆ ਜੀ, ਅਸੀਂ ਤਾਂ ਜੀ ਗੱਲ ਤਾਂ ਸੁਣੀ ਨਹੀਂ ਸੀ ਪੂਰੀ ਟੀਚਰ ਦੀ, ਅੱਧੀ ਵੀਡੀਓ ਦੇਖੀ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਟੌਪਿਕ ਤੇ ਹੱਥ ਪਾ ਲਿਆ, ਇਹਨਾਂ ਨੂੰ ਸ਼ੁਰੂ ਕਰਤਾ ਰਟਣਾ, ਬੁੱਕ ਖਰੀਦ ਲਏ, ਗਏ ਬਾਜ਼ਾਰ, ਐਸਐਸਸੀ ਦੀ ਬੈਂਕਿੰਗ ਦੀ ਬੁੱਕ ਚੱਕ ਲਈ, ਉਹਦੇ ਚ ਰੱਟੇ ਮਾਰੀ ਜਾਂਦੇ, ਮਾਰੀ ਜਾਂਦੇ ਬੈਠੇ, ਵਕੈਬ ਦੇ ਰੱਟੇ ਮਾਰ ਲਏ, ਉਹਦੇ ਰੱਟੇ ਮਾਰ ਲਏ, ਕੰਮ ਹੋ ਗਿਆ। ਕੰਮ ਨਹੀਂ ਹੋਊਗਾ, ਗਾਰੰਟੀ ਕੋਈ ਨਹੀਂ ਇਹਦੇ ਚ ਆਊਗਾ। ਕੋਸ਼ਿਸ਼ ਕੀਤੀ ਹੈ ਮੈਂ ਆਪਣੇ ਵੱਲੋਂ ਸਾਰਾ ਕਰਨ ਦੀ। ਐਕਟਿਵ ਪੈਸਿਵ ਨਰੇਸ਼ਨ ਕਰਨੇ ਹੀ ਕਰਨੇ ਹੈ, ਕਿਸੇ ਪੇਪਰ 'ਚ ਐਰਰ ਆ ਸਕਦਾ ਹੈ। ਅੱਛਾ, ਜੇ ਗੱਲ ਆ ਗਈ ਐਰਰ ਦੀ, ਬਈ ਐਰਰ ਮਤਲਬ ਪੂਰੀ English grammar. ਕਿਸੇ ਟੌਪਿਕ ਦਾ ਵੀ ਐਰਰ ਪੁੱਛ ਲੈਂਦੇ, ਜ਼ਿਆਦਾਤਰ ਪ੍ਰੈਪੋਜੀਸ਼ਨ ਦੇ ਐਰਰ ਪੁੱਛਦੇ ਆ ਜਾਂ ਇਹਦੇ ਐਰਰ ਪੁੱਛਦੇ ਆ, ਇਹਨਾਂ ਦੇ ਐਰਰ ਪੁੱਛੇ ਜਾਂਦੇ, ਜ਼ਿਆਦਾਤਰ ਐਰਰ ਪੁੱਛੇ ਜਾਂਦੇ, ਕਿਉਂਕਿ ਬਹੁਤ ਸਾਰੇ ਪ੍ਰੋਨਾਊਨ ਦਾ ਟੌਪਿਕ ਕਵਰ ਹੋ ਜਾਂਦਾ, ਇਹਦੇ ਅੰਡਰ ਹੀ ਪ੍ਰੋਨਾਊਨ ਦਾ ਕੁਐਸਚਨ ਵੀ ਬਣਾ ਕੇ ਪੁੱਛ ਲੈਂਦੇ ਆ, ਪ੍ਰੈਪੋਜੀਸ਼ਨ ਚੋਂ ਐਰਰ ਪੁੱਛਦੇ ਆ, ਕੰਜੰਕਸ਼ਨ ਦਾ ਐਰਰ ਵੀ ਬਣ ਜਾਂਦਾ ਹੈ, ਐਡਜੈਕਟਿਵ ਦਾ ਐਰਰ ਵੀ ਬਣ ਜਾਂਦਾ ਹੈ। ਆਰਟੀਕਲ ਦਾ ਐਰਰ ਕੋਈ ਘੱਟ ਹੀ ਆਉਂਦਾ, ਕੋਈ ਜ਼ਿਆਦਾ ਨਹੀਂ ਆਉਂਦਾ। ਇੱਕ ਹੋਰ ਟੌਪਿਕ ਹੈ ਅੱਗ, ਉਹਨੂੰ ਕਹਿੰਦੇ ਆਪਾਂ ਨਾਨ ਫਿਨਾਈਟ। ਪਾ ਦੇਣ ਤਾਂ ਇਹਦਾ ਕੁਐਸਚਨ ਫੱਟੇ ਚਕਾ ਦੇਣ, ਆਂਦੇ ਆ ਜ਼ਿਆਦਾਤਰ ESSSB ਵਗੈਰਾ ਚ ਆਉਂਦੇ ਆ, ਕਰ ਲੈਂਦੇ ਆ। Constable ਚ ਆ ਜਾਏ, ਐਰਰ ਚ ਆ ਜਾਏ, ਫਿਲ ਇਨ ਦੀ ਬਲੈਂਕ ਚ ਆ ਜਾਏ ਤਾਂ ਕਹਿ ਹੀ ਸਕਦੇ ਹਾਂ। ਜੈਰੰਡ ਹੋ ਗਿਆ, ਪਾਰਟਿਸਿਪਲ ਹੋ ਗਿਆ, ਉਹਦੇ ਬਾਰੇ ਵੀ ਪਤਾ ਹੋਣਾ ਚਾਹੀਦਾ। ਤਾਂ ਹੁਣ ਤੁਸੀਂ ਕਹੋਗੇ ਮੈਮ ਸਾਰਾ ਹੋ ਗਿਆ। ਸਾਰਾ ਨਹੀਂ, ਪਹਿਲਾਂ ਅੱਗ ਨਵੇੜੋ, ਪਹਿਲਾਂ ਤੋਪ ਚੀਜ਼ਾਂ ਨੂੰ ਕਰੋ, ਇਹਨਾਂ ਨੂੰ ਕਾਬੂ ਚ ਲਿਆਓ, ਉਸ ਤੋਂ ਬਾਅਦ ਤੁਸੀਂ ਅੱਗੇ ਦੇਖਿਓ। ਤੇ ਜਿਹੜੀ ਇੰਪੋਰਟੈਂਟ ਚੀਜ਼ ਹੈ ਬਈ English ਚੋਂ ਜੇ ਲੈਣੇ 10 ਚੋਂ 8 ਤੋਂ 9 ਨੰਬਰ, ਜੇ ਅਸੀਂ ਖੜੇ 1, 2, 3, 4 ਤੇ, ਤਾਂ ਮੈਂ ਪ੍ਰੋਮਿਸ ਕਰਦੀ ਹਾਂ ਕਿ 9 ਤੇ ਆ ਜਾਊਗਾ। ਬਟ ਪੜ੍ਹਨਾ ਰੋਜ਼ ਪਊਗਾ, ਟਾਈਮ ਰੋਜ਼ ਦੇਣਾ ਪਊਗਾ, ਤੇ ਜੇ ਤੁਸੀਂ ਹਲੇ ਇਹਦਾ ਬੈਨੀਫਿਟ ਨਹੀਂ ਲਿਆ ਤਾਂ ਫਿਰ ਕੁਝ ਨਹੀਂ ਕਰ ਸਕਦੇ ਆਪਾਂ। ਜੇ ਸਾਨੂੰ ਫ੍ਰੀ 'ਚ ਵੀ ਕੋਈ ਟੀਚਰ ਇੱਕ ਮਿਹਨਤ ਕਰਕੇ ਕੰਮ ਦੇਣ ਨੂੰ ਤਿਆਰ ਹੈ ਨਾ, ਇੱਕ ਟੀਚਰ ਦੀ ਇੰਨੀ ਮਿਹਨਤ ਲੱਗਦੀ ਹੈ, ਸੋਚ ਵੀ ਨਹੀਂ ਸਕਦੇ, ਕਿਉਂਕਿ ਮੈਂ ਇਹਦਾ ਇੱਕ ਇੱਕ ਟੈਸਟ ਮੌਕ ਆਪ ਬਣਾ ਕੇ ਦਊ, ਮੈਂ ਹਮੇਸ਼ਾ ਆਪ ਹੀ ਬਣਾ ਕੇ ਦਿੰਦੀ ਹਾਂ। ਇੱਕ ਇੱਕ ਕੁਐਸਚਨ ਮੈਂ ਦੇਖ ਕੇ ਪਾਉਂ। ਕਿਸੇ ਟੈਸਟ ਮੌਕ 'ਚ ਤੁਹਾਨੂੰ ਕੰਪਰੀਹੈਂਸ਼ਨ ਮਿਲ ਜੂਗਾ, ਕਿਸੇ ਟ੍ਰਾਂਸਲੇਸ਼ਨ ਮਿਲ ਜੂ, ਕਿਸੇ PQRS ਮਿਲ ਜੂ, ਗ੍ਰਾਮਰ ਵੋਕੈਬ ਤਾਂ ਸਾਰਿਆਂ 'ਚ ਹੀ ਮਿਲੂ। ਵੋਕੈਬ ਸਾਰੀ ਆਪਾਂ ਕਰਦੇ ਹਾਂ ਸ਼ਾਰਟ ਟ੍ਰਿਕ ਲਗਾ ਕੇ, ਤਾਂ ਕਿ ਸਿੱਧੇ ਕੁਐਸਚਨ ਮਿਲ ਜਾਣ, ਫ੍ਰੀ ਦੇ ਨੰਬਰ ਹੈ। ਕਰੰਟ ਅਫੇਅਰਸ ਨਹੀਂ ਹੈ, ਪਤਾ ਨਹੀਂ ਕਿੰਨੇ ਪੜ੍ਹ ਲਏ, ਜੀਕੇ ਕਿੰਨੀ ਪੜ੍ਹ ਲਈ ਜੀ, ਮੈਥਸ ਰੀਜ਼ਨਿੰਗ ਦੇ ਪਜ਼ਲ ਸੋਲਵ ਕਰਦੇ ਪਜ਼ਲ ਹੋ ਗਏ। ਇਹਨੂੰ ਜੁਆਇਨ ਕਰੋ ਪਹਿਲਾਂ ਤਾਂ, ਕੱਲ ਤੋਂ ਸ਼ੁਰੂ ਕਰਾਂਗੇ ਇਹਦੇ ਚ ਆਪਾਂ ਕੰਮ। ਐਪ ਡਾਊਨਲੋਡ ਕਰ ਲਓ ਪਲੇ ਸਟੋਰ ਤੋਂ ਸੋਨੀਆ ਅਰੋੜਾ, ਲਿੰਕ ਚਾਹੀਦਾ, ਕੁਛ ਚਾਹੀਦਾ, ਕੋਈ ਡਾਊਟ, ਕੋਈ ਸਮੱਸਿਆ, ਇਸ ਨੰਬਰ ਤੇ WhatsApp ਕਰੋ, ਕਾਲ ਕਰੋ। iPhone user class plus app ਹੀ ਚਲਾਉਣਗੇ, ਕਲਾਸ ਪਲੱਸ ਐਪ ਡਾਊਨਲੋਡ ਕਰੋਗੇ, ਆਹ ਵਾਲਾ ORG code. ਜੇ ਜਮਾ ਜ਼ੀਰੋ ਤੋਂ ਕਰਨੀ ਇੰਗਲਿਸ਼ ਦੀ ਤਿਆਰੀ ਤੇ ਲੈਣੇ ਆ ਨੰਬਰ, ਛੱਡੀ ਹੋਈ ਹੈ ਇੰਗਲਿਸ਼, ਕੀਤੀ ਵੀ ਹੋਈ ਹੈ ਪਰ ਕੁਐਸਚਨ ਸੋਲਵ ਨਹੀਂ ਹੁੰਦੇ, ਪਤਾ ਨਹੀਂ ਕਰਨੀ ਤਾਂ ਕਾਂਸਟੇਬਲ ਵਾਸਤੇ ਸੀ ਇੰਗਲਿਸ਼, ਮੈਂ ਤਾਂ ਜੀ ਵਿੱਚ ਐਸਐਸਸੀ ਵੀ ਟਪਾਤੀ, ਮੈਂ ਵਿੱਚ ਬੈਂਕਿੰਗ ਵੀ ਟਪਾਤੀ, ਨੰਬਰ ਮੇਰੇ ਫਿਰ ਨਹੀਂ ਆ ਰਹੇ। ਅੱਜ ਹੀ ਇੱਕ ਸਟੂਡੈਂਟ ਨਾਲ ਗੱਲ ਹੋਈ ਸਵੇਰੇ, ਇੱਕ ਲੜਕੀ ਨਾਲ, ਇੰਡੀਆ ਲੈਵਲ ਦੇ ਟੀਚਰ ਤੋਂ ਕਹਿੰਦੇ ਮੈਂ ਕੀਤੀ, ਮਤਲਬ ਮੈਂ ਵੀ ਉਹਨਾਂ ਟੀਚਰ ਨੂੰ ਆਪਾਂ ਵੀ ਮਤਲਬ ਰਿਸਪੈਕਟ ਕਰਦੇ ਆ, ਇੰਨੀ ਕੁ ਜ਼ਿਆਦਾ ਰਿਸਪੈਕਟ ਹੈ, ਇੱਕ ਕਹਿੰਦੇ ਰੋਲ ਮਾਡਲ ਵਾਲੀ ਗੱਲ ਹੈ, ਉਹਨਾਂ ਤੋਂ ਪੜ੍ਹੀ, ਪਰ ਕਹਿੰਦੇ ਮੈਂ ਉਹਨਾਂ ਤੋਂ ਪੜ੍ਹ ਪੁੜ੍ਹ ਲਿਆ ਤੇ ਬਈ ਆਪਣੇ ਪੰਜਾਬ ਦੇ ਪੇਪਰਾਂ ਤੇ ਐਪਲੀਕੇਬਲ ਹੀ ਨਹੀਂ ਹੁੰਦੇ ਉਹ ਸਾਰਾ, ਉਹ ਤਾਂ ਬਹੁਤ ਹੀ ਕੰਮ ਹੋ ਗਿਆ ਟੇਢਾ, ਹੁਣ ਦੱਸੋ ਕੀ ਕਰਾਂ ਜੀ। ਤੇ ਜੇ ਲੱਗਦਾ ਜ਼ੀਰੋ ਤੋਂ ਕਰਨੀ ਹੈ ਤਿਆਰੀ, ਪ੍ਰੋਮਿਸ ਕਰਦੇ ਹੋ ਰੋਜ਼ ਦੇ 1.5 ਤੋਂ 2 ਘੰਟੇ ਕੱਢ ਲਓਗੇ ਇੰਗਲਿਸ਼ ਵਾਸਤੇ 25 ਤੋਂ 30 ਦਿਨਾਂ ਵਾਸਤੇ, ਤਾਂ ਮੈਂ ਵੀ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਕਿ 100% ਇੰਗਲਿਸ਼ ਦਾ ਰਿਜ਼ਲਟ ਮਿਲੂਗਾ। ਆਪਣਾ ਇੱਕ ਬੈਚ ਲਾਣਾ ਹੁੰਦਾ, ਉਹਦੇ ਅੰਦਰ ਹੀ ਆ ਸਾਰੇ ਜੱਬ ਤੁਹਾਡੇ ਇੱਥੇ ਹੀ ਨਿਪਟ ਜਾਣਗੇ। ਟ੍ਰਾਂਸਲੇਸ਼ਨ ਹੋ ਗਈ, ਫਰੇਜ਼ਲ ਵਰਬ ਹੋ ਗਈਆਂ, ਸਭ ਆਪਾਂ ਇਹਦੇ ਅੰਦਰ ਹੀ ਕਰਾਂਗੇ। ਹੋਰ ਕਿਸੇ ਪਾਸੇ ਨਾ ਇੱਧਰ ਦੇਖਣਾ, ਨਾ ਉੱਧਰ, ਨਾ ਅੱਗੇ, ਨਾ ਪਿੱਛੇ, ਨਾ ਉੱਪਰ, ਨਾ ਨੀਚੇ। 100% ਦਾਅਵਾ ਕਰਦੇ ਆਪਾਂ ਇਸ ਚੀਜ਼ ਦਾ ਵੀ ਰਿਜ਼ਲਟ ਤੁਹਾਨੂੰ ਬਹੁਤ ਅੱਛਾ ਮਿਲੂਗਾ। ਠੀਕ ਹੈ, ਇਸ ਦਾ ਪ੍ਰਾਈਸ ਇੰਨਾ ਨਹੀਂ ਹੈ, ਇਸ ਤੇ 15% ਕੂਪਨ ਲੱਗਿਆ ਹੋਇਆ, ਡਿਸਕਾਊਂਟ ਕੂਪਨ ਅਵੇਲੇਬਲ ਹੈ। 1060 ਦੇ ਆਸ-ਪਾਸ ਰਹੂਗਾ ਇਹ ਵਾਲਾ ਬੈਚ, ਇੱਕ ਸਾਲ ਦੀ ਇਹਦੀ ਵੈਲਿਡਿਟੀ ਹੋਊਗੀ। ਪੜਾਂਗੇ ਉਹ ਜਿਹੜਾ ਪੇਪਰ ਚ ਆਉਂਦੇ ਆ। ਠੀਕ ਹੈ, ਹੋਰ ਕੋਈ ਬੁੱਕ, YouTube ਕੁਝ ਨਹੀਂ ਤੁਹਾਨੂੰ ਦੇਖਣ ਦੀ ਜ਼ਰੂਰਤ ਹੈ, ਬਸ ਇਹਦੇ ਅੰਦਰੋਂ ਪੜ੍ਹ ਲਓ ਤੇ ਪੇਪਰ 'ਚ ਬੈਠ ਜਾਓ ਬਸ। ਤੇ ਜਿਹੜੇ ਰਿਵਿਊਜ਼ ਹੈ, ਜਦੋਂ ਵੀ ਕਿਸੇ ਟੀਚਰ ਨਾਲ ਜੁੜਨਾ ਹੈ, ਜਦੋਂ ਵੀ ਕਿਸੇ ਟੀਚਰ ਨਾਲ ਜੁੜਨ ਲੱਗਦੇ ਹੋ, ਸਭ ਤੋਂ ਪਹਿਲਾਂ ਉਹਨਾਂ ਦੇ ਜਾਓ ਟੈਲੀਗ੍ਰਾਮ ਗਰੁੱਪ ਤੇ, ਪੜੋ ਸਟੂਡੈਂਟ ਤੋਂ ਜਿਹੜੇ ਡਰਦੇ ਆ ਇੰਗਲਿਸ਼ ਤੋਂ, ਵੀ ਕਹਿੰਦੇ ਜੀ ਅਸੀਂ ਤਾਂ ਛੱਡ ਰੱਖੀ, ਅਸੀਂ ਪੜ੍ਹ ਹੀ ਨਹੀਂ ਸਕਦੇ ਇੰਗਲਿਸ਼ ਨੂੰ, ਸਾਨੂੰ ਤਾਂ ਡਰ ਲੱਗਦਾ ਹੈ, I hate English. ਉਹ ਬੱਚੇ ਵੀ ਕਹਿ ਦਿੰਦੇ ਆ ਵੀ ਸਵੇਰੇ ਉੱਠਦੇ ਆ ਅਸੀਂ ਬ੍ਰੇਕਫਾਸਟ ਪਹਿਲਾਂ ਇੰਗਲਿਸ਼ ਕਲਾਸ ਦਾ ਕਰਦੇ ਆ, ਫਿਰ ਸਾਨੂੰ ਸਵਾਦ ਆਉਂਦਾ ਹੈ। ਤਾਂ ਟੈਲੀਗ੍ਰਾਮ ਗਰੁੱਪ ਜੁਆਇਨ ਕਰੋ, ਠੀਕ ਹੈ, ਇੱਥੇ ਜਾ ਕੇ ਦੇਖੋ ਵੀ ਜਿਹੜੇ ਤੁਹਾਡੇ ਵਰਗੇ ਹੀ ਬੱਚੇ ਹੈ। ਇੰਗਲਿਸ਼ ਇੱਕ ਏਦਾਂ ਦਾ ਸਬਜੈਕਟ ਹੈ ਬਸ ਜਿਹਨੂੰ ਅਸੀਂ ਨਕਾਰ ਦਿੰਦੇ ਹਾਂ, ਪਰ ਨਹੀਂ ਗੱਲ ਬਣਨੀ, ਨਹੀਂ ਗੱਲ ਬਣਨੀ, ਮੰਨ ਜਾਓ। ਚਾਹੇ ਇੱਕ ਪੇਪਰ ਖਰਾਬ ਕਰਕੇ ਆ ਜਿਓ, ਚਾਹੇ ਦੋ ਪੇਪਰ ਖਰਾਬ ਕਰਕੇ ਤਿਆਰੀ ਕਰ ਲਿਓ, ਕਰਨੀ ਪਊਗੀ। ਜੇ ਇੰਗਲਿਸ਼ ਛੱਡ ਦੋਗੇ ਤਾਂ ਸਾਡੇ ਵਰਗੇ ਟੀਚਰ ਕਿੱਥੇ ਜਾਣਗੇ ਦੱਸੋ? ਅਸੀਂ ਇੱਥੇ ਮਿਹਨਤ ਕਰਾਂਗੇ, ਜਿਹੜਾ ਇੰਨਾ ਫਿਤੂਰ ਸਿਰ ਤੇ ਲਈ ਬੈਠੇ ਕਿੱਥੇ ਪੂਰਾ ਕਰਾਂਗੇ ਦੱਸੋ? ਠੀਕ ਹੈ, ਸੋ ਕੋਈ ਵੀ ਡਾਊਟ, ਕੋਈ ਸਮੱਸਿਆ, ਤੁਹਾਡੇ ਕੋਲ ਨੰਬਰ ਹੋਊਗਾ, ਇਹਨੂੰ ਸੋਨੀਆ ਅਰੋੜਾ ਮੈਮ ਦੇ ਨਾਮ ਤੇ ਸੇਵ ਕਰ ਲਓ, ਇਸ ਤੇ WhatsApp ਕਰੋ, ਕਾਲ ਕਰੋ। ਠੀਕ ਹੈ, ਹੁਣ ਤੁਹਾਨੂੰ ਸਮਝ ਆ ਗਈ ਸਾਰੀ ਡਿਟੇਲ ਜਿਹੜੀ ਕਹਾਣੀ ਤੁਹਾਨੂੰ ਸਮਝਾਈ ਹੈ। ਬਸ ਆਪਣੇ ਵੱਲੋਂ ਆਪਦਾ ਤੁਸੀਂ ਬੈਸਟ ਦਿਓ, ਬਾਕੀ ਵਾਹਿਗੁਰੂ ਦੀ ਮਿਹਰ ਹੈ, ਵਾਹਿਗੁਰੂ ਜੀ ਭਲਾ ਕਰਨਗੇ ਸਭ ਦਾ। ਠੀਕ ਹੈ, ਤਰੱਕੀ ਮਿਲੂਗੀ ਮਿਲੂਗੀ ਜ਼ਿੰਦਗੀ 'ਚ ਜੇ ਅਸੀਂ ਕਦਮ ਅੱਗੇ ਵਧਾਵਾਂਗੇ, ਡਰ ਖਤਮ ਕਰਾਂਗੇ, ਕਾਬੂ ਪਾਵਾਂਗੇ ਉਸ ਚੀਜ਼ ਤੇ। ਠੀਕ, ਚਲੋ ਫਿਰ ਜੇ ਅੱਛਾ ਲੱਗੇ ਸੈਸ਼ਨ ਤਾਂ ਕਮੈਂਟ ਕਰਕੇ ਦੱਸਿਓ ਵੀ ਓਕੇ ਹੈ, ਠੀਕ ਹੈ, ਰਿਪੋਰਟ ਚੱਲ ਜਾਊਗੀ। Okay guys, bye bye, take care.